ਅੱਜ ਤੁਹਾਡੇ ਵਾਸਤੇ ਇੱਕ ਸਿੰਪਲ ਸਟ੍ਰੈਟਜੀ ਲੈ ਕੇ ਆਏ ਹਾਂ। ਪੰਜ ਮਿੰਟ ਦੇ ਟਾਈਮ ਫਰੇਮ ਤੇ ਹੈਮਰ ਤੇ ਸ਼ੂਟਿੰਗ ਸਟਾਰ ਦੇ ਨਾਲ ਇਸ ਸਟ੍ਰੈਟਜੀ ਦੇ ਨਾਲ ਤੁਸੀਂ ਟ੍ਰੇਡ ਕਰ ਸਕਦੇ ਹੋ। ਇਹ ਸਟ੍ਰੈਟਜੀ ਬਾਰੇ ਆਪਾਂ ਗੱਲ ਕਰਾਂਗੇ, ਜਾਣਾਂਗੇ ਕਿ ਸਟ੍ਰੈਟਜੀ ਕੀ ਆ, ਪਰ ਉਸ ਤੋਂ ਪਹਿਲਾਂ ਤੁਹਾਡੇ ਦੇਖੋ ਜਿਹੜੀਆਂ ਸਮੱਸਿਆਵਾਂ ਆ ਵੱਡੀਆਂ ਵੱਡੀਆਂ, ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਇਸ ਸਟ੍ਰੈਟਜੀ ਦੇ ਨਾਲ ਆ। ਸਭ ਤੋਂ ਪਹਿਲਾ ਫਾਇਦਾ ਇਸ ਸਟ੍ਰੈਟਜੀ ਨਾਲ ਤੁਹਾਨੂੰ ਇਹ ਹੁੰਦਾ ਕਿ ਤੁਹਾਨੂੰ ਦੇਖੋ ਸਾਰੇ ਕੈਂਡਲਸਟਿਕ ਪੈਟਰਨ ਸਿੱਖਣ ਦੀ ਲੋੜ ਨਹੀਂ, ਸਾਰੇ ਕੈਂਡਲਸਟਿਕ ਪੈਟਰਨਾਂ ਤੇ ਧਿਆਨ ਰੱਖਣ ਦੀ ਲੋੜ ਨਹੀਂ ਗੀ। ਤੁਹਾਨੂੰ ਸਿਰਫ ਦੋ ਹੀ ਕੈਂਡਲਸਟਿਕ ਪੈਟਰਨ ਦੇਖਣ ਦੀ ਲੋੜ ਆ, ਇੱਕ ਹੈਮਰ ਤੇ ਇੱਕ ਸ਼ੂਟਿੰਗ ਸਟਾਰ, ਦੋ ਹੀ ਕੈਂਡਲਸਟਿਕ ਪੈਟਰਨ। ਸੋ ਪਹਿਲਾ ਫਾਇਦਾ ਇਹ ਹੋ ਗਿਆ। ਦੂਜਾ ਫਾਇਦਾ ਦੇਖੋ, ਦੂਜੀ ਸਮੱਸਿਆ ਕੀ ਆਉਂਦੀ ਆ? ਦੂਜੀ ਸਮੱਸਿਆ ਇਹ ਆਉਂਦੀ ਆ ਕਿ ਜਦੋਂ ਵੀ ਦੇਖੋ ਟ੍ਰੇਡ ਕਰਨੀ ਹੁੰਦੀ ਤੁਸੀਂ, ਟ੍ਰੈਂਡ ਪਤਾ ਕਰਨਾ ਪੈਂਦਾ ਕਿ ਅਪ ਟ੍ਰੈਂਡ ਆ ਜਾਂ ਫਿਰ ਡਾਊਨ ਟ੍ਰੈਂਡ ਆ। ਸੋ ਇਹ ਵੀ ਦੇਖੋ ਤੁਹਾਨੂੰ ਪਤਾ ਕਰਨ ਦੀ ਲੋੜ ਨਹੀਂ ਕਿ ਇਸ ਸਟ੍ਰੈਟਜੀ ਦੇ ਲਈ। ਸੋ ਇਹ ਤੁਹਾਡਾ ਹੋ ਗਿਆ ਦੂਜਾ ਫਾਇਦਾ। ਟ੍ਰੈਂਡ ਪਤਾ ਕਰਨਾ ਬਹੁਤ ਮੁਸ਼ਕਿਲ ਲੱਗਦਾ ਵੀਰਾਂ ਭੈਣਾਂ ਨੂੰ, ਸੋ ਇਹਦੇ ਵਿੱਚ ਟ੍ਰੈਂਡ ਪਤਾ ਕਰਨ ਦੀ ਵੀ ਨਹੀਂ ਲੋੜ, ਇਹ ਦੂਜਾ ਫਾਇਦਾ ਹੋ ਗਿਆ। ਤੀਜਾ ਫਾਇਦਾ, ਸਪੋਰਟ ਤੇ ਰੈਜ਼ਿਸਟੈਂਸ, ਐਕੂਰੇਟ ਸਪੋਰਟ ਤੇ ਰੈਜ਼ਿਸਟੈਂਸ ਲਾਉਣਾ ਮਾਰਕੀਟ ਦੇ ਵਿੱਚ। ਇਹ ਦੇਖੋ ਇਹਦੇ ਵਿੱਚ ਬਹੁਤ ਮੁਸ਼ਕਿਲ ਆਉਂਦੀ ਵੀਰਾਂ ਭੈਣਾਂ ਨੂੰ, ਤੇ ਇਸ ਸਟ੍ਰੈਟਜੀ ਦੇ ਲਈ ਆਪਾਂ ਨੂੰ ਸਪੋਰਟ ਤੇ ਰੈਜ਼ਿਸਟੈਂਸ ਲਾਉਣ ਦੀ ਵੀ ਲੋੜ ਨਹੀਂ ਗੀ। ਸੋ ਇਹ ਹੈ ਤੁਹਾਡਾ ਹੋ ਗਿਆ ਤੀਜਾ ਫਾਇਦਾ। ਚੌਥਾ ਫਾਇਦਾ ਇਹ ਆ ਕਿ ਇਹ ਜਿਹੜੀ ਸਟ੍ਰੈਟਜੀ ਹੈ ਇਹਦੇ ਨਾਲ ਤੁਹਾਨੂੰ ਇੱਕ ਪੁਆਇੰਟ ਦੋ, ਯਾਨੀ ਕਿ ਜਿੰਨਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਪ੍ਰੋਫਿਟ ਪੱਕਾ ਮਿਲਦਾ ਹੈ ਘੱਟੋ ਘੱਟ। ਸੋ ਇਹ ਚੌਥਾ ਫਾਇਦਾ ਹੋ ਗਿਆ। ਪੰਜਵਾਂ ਫਾਇਦਾ ਇਹ ਆ ਕਿ ਇਸ ਸਟ੍ਰੈਟਜੀ ਦੇ ਨਾਲ ਇੱਕ ਦਿਨ ਦੇ ਵਿੱਚ ਇੱਕ ਟ੍ਰੇਡ ਘੱਟੋ ਘੱਟ ਤੇ ਵੱਧ ਤੋਂ ਵੱਧ ਦੋ ਟ੍ਰੇਡਾਂ ਮਿਲ ਜਾਂਦੀਆਂ। ਇਹ ਪੰਜਵਾਂ ਫਾਇਦਾ। ਪਰ ਦੇਖੋ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਤੋਂ ਵੱਧ ਟ੍ਰੇਡ ਕਦੇ ਨਾ ਕਰੋ, ਭਾਵੇਂ ਹੋਏ ਪ੍ਰੋਫਿਟ ਤੇ ਭਾਵੇਂ ਹੋਏ ਲਾਸ, ਇੱਕ ਤੋਂ ਵੱਧ ਟ੍ਰੇਡ ਕਦੇ ਨਾ ਕਰੋ। ਦੇਖੋ ਪ੍ਰੋਫਿਟੇਬਲ ਉਹ ਨਹੀਂ ਬਣਦਾ ਜਿਹੜਾ ਜ਼ਿਆਦਾ ਟ੍ਰੇਡਾਂ ਕਰਦਾ ਹੈ, ਵੱਡੇ ਪ੍ਰੋਫਿਟ ਉਹ ਨਹੀਂ ਕਰਦਾ ਜਿਹੜਾ ਜ਼ਿਆਦਾ ਟ੍ਰੇਡਾਂ ਕਰਦਾ ਹੈ। ਪ੍ਰੋਫਿਟੇਬਲ ਉਹ ਬਣਦਾ ਜਿਹੜਾ ਘੱਟ ਟ੍ਰੇਡਾਂ ਕਰਦਾ ਹੈ, ਸਹੀ ਟ੍ਰੇਡਾਂ ਕਰਦਾ ਹੈ। ਵੱਡੇ ਪ੍ਰੋਫਿਟ ਉਹ ਕਰਦਾ ਜਿਹੜਾ ਘੱਟ ਟ੍ਰੇਡਾਂ ਕਰਦਾ ਹੈ, ਸਹੀ ਟ੍ਰੇਡਾਂ ਕਰਦਾ ਹੈ। ਸੋ ਦੋਨਾਂ ਚੀਜ਼ਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਜਿੰਨਾ ਚਿਰ ਦੇਖੋ ਤੁਸੀਂ ਇੱਥੇ ਜੋ, ਓਨਾ ਚਿਰ ਤੁਸੀਂ ਪ੍ਰੋਫਿਟੇਬਲ ਨਹੀਂ ਹੋ ਸਕਦੇ, ਜਿੰਨੇ ਮਰਜ਼ੀ ਸਾਲਾਂ ਦਾ ਐਕਸਪੀਰੀਅੰਸ ਕਰ ਲਓ, ਆਉਣ ਵਾਲੇ ਪੰਜ ਸਾਲ ਲਾ ਦਿਓ ਭਾਵੇਂ, ਤੇ ਜਦੋਂ ਤੁਸੀਂ ਇੱਥੇ ਆ ਗਏ ਡੇ ਵਨ ਤੋਂ ਤੁਸੀਂ ਪ੍ਰੋਫਿਟੇਬਲ ਬਣ ਸਕਦੇ ਹੋ, ਡੇ ਵਨ ਤੋਂ। ਸੋ ਹੁਣ ਇਹ ਤੁਹਾਡੇ ਤੇ ਆ ਦੇਖੋ ਕਿ ਤੁਸੀਂ ਦੇਖੋ ਧੱਕੇ ਖਾਣੇ ਆ ਮਾਰਕੀਟ ਦੇ ਵਿੱਚ ਜ਼ਿਆਦਾ ਟ੍ਰੇਡਾਂ ਕਰਕੇ, ਛੇ ਮਹੀਨੇ ਇੱਕ ਸਾਲ ਵੇਸਟ ਕਰਨਾ ਹੈ ਤੇ ਉਸ ਤੋਂ ਬਾਅਦ ਸਮਝਣਾ, ਉਸ ਤੋਂ ਬਾਅਦ ਇੱਥੇ ਆਉਣਾ ਹੈ, ਤੇ ਜਾਂ ਫਿਰ ਦੇਖੋ ਸਟ੍ਰੇਟ ਫਾਰਵਰਡ ਸਿੱਧੇ ਛਾਲ ਮਾਰ ਕੇ ਇੱਥੇ ਆ ਜਾਣਾ। ਸੋ ਇਹ ਤੁਹਾਡੇ ਤੇ ਹੈ। ਪਰ ਜਿਹੜਾ ਇੱਕੋ ਇੱਕ ਰਸਤਾ ਪ੍ਰੋਫਿਟੇਬਲ ਹੋਣ ਵਾਸਤੇ ਉਹ ਬਸ ਘੱਟ ਟ੍ਰੇਡਾਂ ਕਰਨਾ, ਸਹੀ ਟ੍ਰੇਡਾਂ ਕਰਨਾ, ਠੀਕ ਹੈ। ਸੋ ਇਹ ਪੰਜ ਫਾਇਦੇ ਆ ਇਸ ਸਟ੍ਰੈਟਜੀ ਦੇ। ਹੁਣ ਇਹ ਸਮਝਦੇ ਹਾਂ ਕਿ ਸਟ੍ਰੈਟਜੀ ਕਿੰਨੀ ਇਹ ਸਿੰਪਲ ਆ। ਦੇਖੋ ਜਿਹੜੀ ਜਗ੍ਹਾ ਤੋਂ ਪੰਜ ਮਿੰਟ ਦੇ ਟਾਈਮ ਫਰੇਮ ਤੇ ਇੱਕ ਵਾਰ nifty ਉੱਤੇ ਚਲ ਗਈ ਹਰੇ ਕੈਂਡਲ ਬਣਾ ਕੇ, ਦੂਜੀ ਵਾਰ ਹੁਣ ਦੇਖੋ ਜਿਹੜੀ ਜਗ੍ਹਾ ਤੋਂ ਇੱਕ ਵਾਰ ਚਲ ਗਈ ਉੱਤੇ, ਇਹ ਬਣ ਗਿਆ ਆਪਣਾ ਸਪੋਰਟ। ਜਦੋਂ ਦੂਜੀ ਵਾਰ ਇਹਦੀ ਕੋਲ ਆਉਂਦੀ ਆ, ਪੂਰਾ ਕੋਲ ਨਹੀਂ ਇਹਦੇ ਆਊਗੀ, ਉੱਤੇ ਰਹੂਗੀ, ਥੋੜ੍ਹਾ ਜਿਹਾ ਉੱਤੇ ਰਹੂਗੀ, ਤੇ ਉੱਤੇ ਰਹਿ ਕੇ ਇੱਥੇ ਦੇਖੋ ਜੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਹੈਮਰ ਬਣਾਉਂਦੀ ਆ, ਤੇ ਹੈਮਰ ਦਾ ਜਿਵੇਂ ਦੇਖੋ ਹਾਈ ਬ੍ਰੇਕ ਹੁੰਦਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ ਹਾਂ। ਇੰਨੀ ਸਿੰਪਲ ਸਟ੍ਰੈਟਜੀ ਹੈ। ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਥੱਲੇ ਵਾਸਤੇ, ਸੋ ਜਿਹੜੀ ਜਗ੍ਹਾ ਤੋਂ ਦੇਖੋ ਇੱਕ ਵਾਰ nifty ਡਿੱਗ ਪਈ ਆ, ਦੂਜੀ ਵਾਰ ਜਦੋਂ nifty ਉਹਦੇ ਕੋਲ ਜਾਂਦੀ ਆ, ਪੂਰਾ ਉਹਦੇ ਕੋਲ ਨਹੀਂ ਜਾਊਗੀ, ਥੋੜ੍ਹਾ ਜਿਹਾ ਥੱਲੇ ਰਹੂਗੀ। ਸੋ ਇੱਥੇ ਬਣਾਇਆ ਸ਼ੂਟਿੰਗ ਸਟਾਰ, ਸ਼ੂਟਿੰਗ ਸਟਾਰ ਦਾ ਜਿਵੇਂ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ ਹਾਂ। ਆਹ ਤੁਹਾਡਾ ਰੈਜ਼ਿਸਟੈਂਸ, ਜਿਹੜੀ ਜਗ੍ਹਾ ਤੋਂ ਇੱਕ ਵਾਰ ਡਿੱਗ ਪਈ ਉਹ ਰੈਜ਼ਿਸਟੈਂਸ। ਸੋ ਇੰਨੀ ਸਿੰਪਲ ਸਟ੍ਰੈਟਜੀ ਹੈ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਚਾਰਟ 'ਤੇ ਵੀ ਸਮਝ ਲੈਂਦੇ ਹਾਂ, ਚਾਰਟ 'ਤੇ ਕਿਵੇਂ ਕੰਮ ਕਰਦੀ ਹੈ। ਹੁਣ ਦੇਖੋ ਇੱਥੇ ਤੁਹਾਡੇ ਸਾਹਮਣੇ ਬਹੁਤ ਸਾਰੇ ਐਗਜ਼ਾਮਪਲ, ਪਹਿਲਾਂ ਥੱਲੇ ਦੀ ਆਪਾਂ ਗੱਲ ਕਰਦੇ ਹਾਂ। ਸੋ ਥੱਲੇ ਵਾਸਤੇ ਦੇਖੋ ਸਭ ਤੋਂ ਪਹਿਲਾ ਐਗਜ਼ਾਮਪਲ ਆਇਆ ਤੁਹਾਡੇ ਸਾਹਮਣੇ, ਇੱਧਰ ਦੇਖੋ ਇੱਥੋਂ ਡਿੱਗੀ ਪਹਿਲੀ ਵਾਰ, ਆਹ ਬਣ ਗਿਆ ਤੁਹਾਡਾ ਰੈਜ਼ਿਸਟੈਂਸ। ਦੂਜੀ ਵਾਰ ਦੇਖੋ ਇਹਦੇ ਕੋਲ ਆਈ, ਪੂਰਾ ਕੋਲ ਨਹੀਂ ਆਈ, ਇੱਥੇ ਬਣਾਇਆ ਨੇ ਸ਼ੂਟਿੰਗ ਸਟਾਰ ਨਿੱਕਾ ਜਿਹਾ, ਜਿਵੇਂ ਸ਼ੂਟਿੰਗ ਸਟਾਰ ਦਾ ਲੋ ਬ੍ਰੇਕ ਹੋਇਆ ਉਸ ਤੋਂ ਬਾਅਦ ਐਂਟਰੀ ਤੇ ਪ੍ਰੋਫਿਟ। ਦੂਜਾ ਐਗਜ਼ਾਮਪਲ ਇੱਥੇ ਦੇਖ ਲਓ ਥੱਲੇ ਵਾਸਤੇ ਹੀ, ਇੱਥੇ ਦੇਖੋ ਪਹਿਲੀ ਵਾਰ ਦੇਖੋ ਇੱਥੋਂ ਡਿੱਗੀ ਆ, ਥੱਲੇ ਗਈ, ਦੂਜੀ ਵਾਰ ਦੇਖੋ ਇਹਦੇ ਕੋਲ ਆਈ ਹੈ, ਪੂਰਾ ਕੋਲ ਨਹੀਂ ਆਈ, ਥੱਲੇ ਰਹੀ ਹੈ, ਤੇ ਇੱਥੇ ਬਣਾਇਆ ਸ਼ੂਟਿੰਗ ਸਟਾਰ, ਉਸ ਤੋਂ ਬਾਅਦ ਲੋ ਬ੍ਰੇਕ ਹੋਇਆ ਤੇ ਫਿਰ ਥੱਲੇ ਵਾਸਤੇ ਪ੍ਰੋਫਿਟ। ਸੋ ਇਹ ਹੋ ਗਿਆ ਆਪਣਾ ਥੱਲੇ ਵਾਸਤੇ। ਹੁਣ ਆਪਾਂ ਗੱਲ ਕਰਦੇ ਹਾਂ ਉੱਤੇ ਵਾਸਤੇ। ਸੋ ਉੱਤੇ ਵਾਸਤੇ ਆਪਾਂ ਚੱਲ ਜਾਂਦੇ ਲੇਟੈਸਟ ਮਾਰਕੀਟ 'ਤੇ। ਸੋ ਹੁਣ ਦੇਖੋ ਚੱਲਣ ਡਈ ਪੰਜੀ ਹਜ਼ਾਰ ਤੋਂ ਉੱਤੇ, ਸੋ ਉਹ ਦੇਖਦੇ ਹਾਂ। ਸੋ ਹੁਣ ਆਹ ਦੇਖੋ ਇਹ ਆਪਣੀ ਕੱਲ੍ਹ ਦੀ ਮਾਰਕੀਟ ਆ, ਕੱਲ੍ਹ ਦੀ ਮਾਰਕੀਟ ਆ, ਤੇ ਇਹਦੇ ਵਿੱਚ ਦੇਖੋ ਦੇਖੋ ਇੱਥੋਂ ਮਤਲਬ ਕਿ ਇੱਕ ਵਾਰ ਬਾਇੰਗ ਆਈ, ਇੱਥੋਂ ਇੱਕ ਵਾਰ ਉੱਤੇ ਚਲ ਗਈ, ਠੀਕ ਹੈ। ਇਹ ਆਪਣਾ ਕੀ ਬਣ ਗਿਆ ਸਪੋਰਟ। ਦੂਜੀ ਵਾਰ ਦੇਖੋ ਇਹਦੇ ਕੋਲ ਆਈ ਆ, ਇਹਦੇ ਪੂਰਾ ਕੋਲ ਨਹੀਂ ਆਈ, ਉੱਤੇ ਰਹੀ ਥੋੜ੍ਹਾ ਜਿਹਾ, ਹੈਮਰ ਬਣਾਇਆ, ਹੈਮਰ ਦਾ ਹਾਈ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਣੀ ਐਂਟਰੀ, ਤੇ ਇੱਥੋਂ ਤੱਕ ਦੇਖੋ ਇੱਕ ਪੁਆਇੰਟ ਦੋ ਦਾ ਆਪਣਾ ਆਰਾਮ ਦੇ ਨਾਲ ਪ੍ਰੋਫਿਟ। Simple strategy. ਸੋ ਇਹ ਜਿਹੜੀ ਸਿੰਪਲ ਸਟ੍ਰੈਟਜੀ ਆ, ਇਹਦੇ ਨਾਲ ਤੁਸੀਂ nifty ਦੇ ਵਿੱਚ ਟ੍ਰੇਡ ਕਰਕੇ ਪ੍ਰੋਫਿਟਸ ਕਰ ਸਕਦੇ ਹੋ। ਸੋ ਉਮੀਦ ਹੈ ਕਿ ਤੁਹਾਨੂੰ ਇਸ ਸਟ੍ਰੈਟਜੀ ਬਾਰੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਸਮਝ ਆ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ ਹੋਏ, ਕੋਈ ਸਵਾਲ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਤੁਹਾਡੇ ਵਾਸਤੇ ਖੁੱਲ੍ਹਾ, ਤੁਸੀਂ ਉੱਥੇ ਆਪਣੇ ਸਵਾਲ ਪੁੱਛ ਸਕਦੇ ਹੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।